ਗੋਰੇ ਗੋਰੇ ਹੱਥਾਂ ਤੇ
ਤੇ ਮਹਿੰਦੜ ਲਾਇਆ, ਗੋਰੇ ਗੋਰੇ ਹੱਥਾਂ ਤੇ ਮਹਿੰਦੜ ਲਾਇਆ, ਕੁੜੀਆਂ ਨੇ ਆਪਣਾ ਆਪ ਸਜਾਇਆ, ਕੁੜੀਆਂ
ਕਰ ਮੁਟਿਆਰਾਂ ਪੀਂਘਾਂ ਝੂਟਦੀਆਂ, ਨਰਮ ਮੁੰਡਿਆਂ ਦੀਆਂ ਨਾਰਾਂ
ਝੂਟਦੀਆਂ ਪੀਂਘਾਂ ਝੂਟਦੀਆਂ ਝੂਟਦੀਆਂ, ਨਰਮ ਮੁੰਡਿਆਂ ਦੀਆਂ ਨਾਰਾਂ ਪੀਂਘਾਂ ਝੂਟਦੀਆਂ। ਤੇ ਹੋਰ ਬੇਬੇ, ਫਿਰ ਤੁਸੀਂ ਨਾ ਮਤਲਬ ਕਿ ਵੀ ਹੋਰ ਖੇਡਾਂ ਵੀ ਖੇਡਦੀਆਂ ਹੋਵੋਗੀਆਂ ਉੱਥੇ ਨਾ?
ਖੇਡਾਂ ਵੀ ਖੇਡਦੀਆਂ, ਅੱਡੀ ਛੜੱਪੇ ਖੇਡਦੀਆਂ।
ਅੱਡੀ ਛੜੱਪਾ, ਅੱਛਾ।
ਅੱਡੀ ਛੜੱਪਾ।
ਫਿਰ ਤੁਸੀਂ ਮਤਲਬ ਕਿ ਜਦੋਂ ਜ਼ਿਆਦਾ ਇਕੱਠੀਆਂ ਹੋ ਜਾਂਦੀਆਂ ਸੀ ਕੁੜੀਆਂ, ਕਿੰਨੇ ਸਾਰੇ ਹੋ ਜਾਂਦੀਆਂ ਨੇ, ਫਿਰ ਤੁਸੀਂ ਇੰਨੀਆਂ ਜਣੀਆਂ ਵੱਡਾ ਚੱਕਰ ਬਣਾ ਕੇ ਫਿਰ ਤੁਸੀਂ ਬੋਲੀ ਕਿਵੇਂ ਪਾਉਂਦੀਆਂ ਸੀ?
ਬੋਲੀ ਪਾਉਂਦੀਆਂ ਤੇ ਉਧਰੋਂ ਕੁੜੀਆਂ ਨੇ ਪਾਉਣੀਆਂ, ਉੱਧਰੋਂ ਇੱਧਰੋਂ ਇੱਕ ਜਾਣੀ ਇੱਕ ਪਾਸੇ ਕੁੜੀਆਂ ਨੇ ਇੱਕੋ ਆਪਣੀ ਬੋਲੀ ਪਾਉਣੀ, ਦੂਜੀਆਂ ਨੇ ਆਪਣੀ ਬੋਲੀ ਪਾਉਣੀ।
ਵੀ ਦੋ ਮਤਲਬ ਕਿ ਧੜੇ ਕਰ ਲੈਂਦੀਆਂ ਸੀ, ਇੱਕ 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 ਇੱਧਰ, ਅੱਧੀਆਂ ਇੱਧਰ ਖੜ੍ਹ ਜਾਂਦੀਆਂ, ਅੱਧੀਆਂ ਇੱਧਰ, ਇੱਕ ਵਾਰੀ ਉਹਨਾਂ ਨੇ ਬੋਲੀ ਪਾਉਣੀ ਹੈ, ਇੱਕ ਵਾਰੀ ਉਹਨਾਂ ਨੇ ਪਾਉਣੀ ਹੈ।
ਹਾਂ, ਉਹਨਾਂ ਦੇ ਖੜਦੀਆਂ।
ਅੱਛਾ, ਫਿਰ ਬੋਲੀ ਵੀ ਐਂ ਚੱਕਦੀਆਂ ਸੀ, ਇੱਕ ਵਾਰੀ ਉਹਨਾਂ ਨੇ ਬੋਲੀ ਅੱਧੀ ਉਹਨਾਂ ਨੇ ਪਾਉਣੀ, ਅੱਧੀ ਤੁਸੀਂ ਚੱਕਣ ਵੇਲੇ ਬੋਲੀ ਹੈ ਨਾ।
ਅੱਧੀ ਪਾਉਂਦੀਆਂ, ਹਾਂ। ਹਾਂ।
ਹੂੰ। ਅਤੇ ਫਿਰ ਤੁਸੀਂ ਗੱਲਾਂ ਕਿਹਦੀਆਂ ਕਰਦੇ ਹੁੰਦੇ ਸੀਗੇ ਜੇ ਜਦੋਂ ਕਈ ਵਾਰੀ ਫਿਰ ਆਪਾਂ ਥੱਕ ਜਾਂਦੇ ਸੀ, ਜਦੋਂ ਗਿੱਧਾ ਪਾ ਪਾ ਕੇ ਫਿਰ ਬੈਠ ਕੇ ਗੱਲਾਂ ਕਰਨੀਆਂ?
ਫਿਰ ਬੈਠ ਕੇ ਗੱਲਾਂ ਕਰਦੀਆਂ ਭੈਣੇ, ਸੱਸਾਂ ਦੀਆਂ ਕਰਨੀਆਂ, ਨਣਦਾਂ ਦੀਆਂ ਕਰਨੀਆਂ, ਪ੍ਰਾਹੁਣਿਆਂ ਦੀਆਂ ਕਰਨੀਆਂ।
ਚੁਗਲੀਆਂ ਵੀ ਕਰਦੇ ਹੁੰਦੇ ਆ?
ਨਹੀਂ ਭੈਣੇ, ਮੇਰਾ ਪ੍ਰਾਹੁਣਾ ਤਾਂ ਇੰਨਾ ਚੰਗਾ ਹੈ ਭੈਣੇ, ਮੈਨੂੰ ਤਾਂ ਬਿੰਦ ਨਹੀਂ ਮੇਰੇ ਤਾਂ ਵਸਾਹ ਖਾਂਦਾ, ਮੇਰੇ ਮੇਰੇ ਤਾਂ ਬਿੰਦ ਨਹੀਂ ਸਾਰਦਾ ਭੈਣੇ, ਮੇਰਾ ਪ੍ਰਾਹੁਣਾ ਤਾਂ ਇਹ ਗਿਆ ਆ। ਮੈਂ ਤਾਂ ਹੁਣ ਬਸ ਦਸ ਕੁ ਦਿਨ ਰਹੂੰਗੀ, ਉਹਨੇ ਤਾਂ ਹੁਣ ਆ ਜਾਣਾ ਲੈਣ।
ਮੈਂ ਤਾਂ ਵਗ ਜੂੰਗੀ।
ਹੈਂ, ਹਾਂ, ਉਹ ਤਾਂ ਹੁਣ ਆ ਜਾਣਾ ਲੈਣ ਭਾਈ, ਮੈਨੂੰ ਮੇਰੇ ਮੈਨੂੰ ਸਾਰਦਾ ਨਹੀਂ ਉਹ ਤਾਂ।
ਹਾਏ ਹਾਏ, ਬੇਬੇ ਦੀਆਂ ਗੱਲਾਂ।
ਨਾ ਅੱਗੇ ਹੈ ਹੀ ਏਕੜ।
ਸੱਸ ਦੀਆਂ ਕਿਵੇਂ ਕਰਿਆ ਕਰਦੇ?
ਸੱਸ ਦੀਆਂ?
ਸੱਸ ਦੀਆਂ ਚੁਗਲੀਆਂ।
ਸੱਸ ਦੀਆਂ ਚੁਗਲੀਆਂ ਕਰਦੇ ਹੁੰਦੇ ਨਹੀਂ, ਮੈਂ ਜੇ ਕੰਮ ਬਥੇਰੇ ਕਰਨੇ, ਮੈਨੂੰ ਕਹਿੰਦੀ ਹੁੰਦੀ ਵੀ ਆਹ ਵੀ ਕੰਮ ਪਿਆ, ਇਹ ਵੀ ਕਰ ਲੈ ਕੁੜੇ, ਜੇ ਮੈਂ ਥੱਕ ਜਾਂਦੀ, ਮੈਂ ਰੋਟੀ ਖਾਣੀ ਆ ਬੇਬੇ, ਮੈਂ ਰੋਟੀ ਖਾਣੀ ਆ। ਵੀ ਫੇਰ ਖਾ ਲਈ ਰੋਟੀ ਭਾਈ ਆ ਪਹਿਲਾਂ। ਅੱਗੇ ਤਾਂ ਸੱਸਾਂ ਤੋਂ ਕੁੜੀਆਂ ਡਰਦੀਆਂ ਤੀਆਂ, ਹੁਣ ਕਿਹੜੀ ਡਰਦੀ ਆ? ਹੁਣ ਨਹੀਂ ਡਰਦੀ ਕੋਈ, ਹੁਣ ਤਾਂ ਝਾੜ ਕੇ ਬਿਠਾਉਂਦੀ ਆ ਨੂੰਹ ਸੱਸ ਨੂੰ।
ਸਹੀ ਗੱਲ ਹੈ। ਨਣਦਾਂ ਦੀਆਂ ਵੀ ਚੁਗਲੀਆਂ ਕਰਿਆ ਕਰਦੀਆਂ ਨਾ?
ਨਣਦਾਂ ਦੀਆਂ ਚੁਗਲੀਆਂ।
ਮੇਰੇ ਤਾਂ ਨਣਦ ਬਾਹਲੀ ਖਰਾਬ ਐ ਕਹਿੰਦੀਆਂ ਹੁੰਦੀਆਂ।
ਮੇਰੀ ਨਣਦ ਬਾਹਲੀ ਖਰਾਬ ਹੈ, ਮੇਰੀ ਨਣਦ ਨਹੀਂ, ਹਾਏ ਮੇਰੀ ਨਣਦ ਤਾਂ ਇੰਨੀ ਚੰਗੀ ਤੀ, ਮੇਰੇ ਬਿਨਾਂ ਸਾਹ ਨਹੀਂ ਲੈਂਦੀ।
ਹਾਂ।
ਜੇ ਮੈਂ ਪੇਕੀ ਆ, ਨਹੀਂ ਭਾਬੀ ਤੂੰ ਨਾਈ ਨਾਈ ਨਾ ਚਿਰ ਮੇਰਾ ਜੀਅ ਨਹੀਂ ਲੱਗਣਾ।
ਚੰਗੀਆਂ ਵੀ ਹੁੰਦੀਆਂ ਸੀ ਨਾ।
ਫਿਰ ਚੰਗੀ ਸੀ ਮੇਰੀ ਨਣਦ ਤਾਂ ਬਹੁਤ, ਜਿਹੜੇ ਕਹਿਣਾ ਮੈਂ ਤਾਂ ਮੇਰੇ ਵੀਰ ਨੂੰ ਜਿਹੜੇ ਭੇਜ ਦੂੰ ਵੀ ਭਾਬੀ ਨੂੰ ਲਿਆ, ਮੇਰਾ ਜੀਅ ਨਹੀਂ ਲੱਗਦਾ। ਮੈਂ ਤੇਰਾ ਤਾਂ ਜੀਅ ਨਹੀਂ ਲੱਗਣਾ, ਤੇਰੇ ਭਾਈ ਦਾ ਨਹੀਂ ਜੀਅ ਲੱਗਣਾ।
ਸਾਡੇ ਭੂਆ ਜੀ ਬਹੁਤ ਚੰਗੇ ਸੀ ਨਾ।
ਹਾਂ, ਬਹੁਤ ਚੰਗੇ ਤੇ ਭਾਈ, ਆਪਣਾ ਤਾਂ ਬਹੁਤ ਪਿਆਰ ਕਰਦੇ ਤੇ ਸਾਰੇ ਹੀ।
ਹਾਂ ਅਤੇ ਫਿਰ ਤੁਸੀਂ ਜਦੋਂ ਉੱਥੋਂ ਤੀਆਂ ਵਿਦਾ ਕਰਦੀਆਂ ਸੀ, ਬੱਲੋ ਪਾਉਂਦੀਆਂ ਸੀ, ਹੈਂ, ਬੱਲੋ ਪਾਉਣ ਵੇਲੇ ਫਿਰ ਘਰੇ ਖੀਰ ਪੂੜੇ ਬਣੇ ਹੁੰਦੇ ਹੋਣਗੇ?
ਹਾਂ, ਖੀਰ ਪੂੜੇ ਹੁੰਦੇ ਤੇ।
ਅੱਛਾ।
ਫਿਰ ਉੱਥੇ ਮੱਥਾ ਟੇਕ ਕੇ ਆਉਂਦੀਆਂ, ਬੱਲੋ ਪਾਉਂਦੀਆਂ।
ਮੱਥਾ ਕਿੱਥੇ ਟੇਕਦੇ ਸੀ?
ਉੱਥੇ ਹੀ ਜਿੱਥੇ ਤੀਆਂ ਟੇਕ ਖੇਡਦੀਆਂ ਹੁੰਦੀਆਂ ਉੱਥੇ ਹੀ।
ਹਾਂ, ਮੱਥਾ ਟੇਕ ਕੇ ਕਹਿੰਦੇ ਤੀਆਂ ਲੱਗਦੀਆਂ ਸੀ ਨਾ।
ਹੋਰ ਮੱਥਾ ਟੇਕ ਕੇ ਤੀਆਂ ਲੱਗਦੀਆਂ ਤੀਆਂ।
ਮੱਥਾ ਟੇਕ ਕੇ ਉੱਥੇ ਤੀਆਂ ਨੂੰ ਆਉਂਦੀਆਂ ਸੀ ਜਦੋਂ ਬੱਲੋ ਪੈਂਦੀ ਸੀ, ਹੈਂ।
ਅੱਛਾ।
ਕਹਿੰਦੀ, ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਭਾਦੋ ਚੰਦਰੀ ਵਿਛੋੜੇ ਪਾਵੇ,
ਸਾਉਣ ਵੀਰ ਇਕੱਠੀਆਂ ਕਰੇ।
ਸ਼ੌਂਕ ਚੜ ਜਾਂਦਾ ਕੁੜੀਆਂ ਨੂੰ, ਚਾਅ ਚੜ ਜਾਂਦਾ ਬਈ ਹੁਣ ਭਾਈ ਤੀਆਂ ਆਉਣਗੀਆਂ।
ਸਾਉਣ ਨੂੰ ਤਾਂ ਵੀਰ ਕਹਿੰਦੀਆਂ ਸੀ ਤੇ ਭਾਦੋ ਨੂੰ ਕਹਿੰਦੀ ਸੀ ਚੰਦਰੀ ਹੈ ਇਹਦਾ ਨਾ।
ਭਾਦੋ ਚੰਦਰੀ ਵਿਛੋੜੇ ਪਾਵੇ, ਹਾਂ।
ਸਾਉਣ ਵੀਰ ਇਕੱਠੀਆਂ ਕਰੇ।
ਸਾਉਣ ਵੀਰ ਇਕੱਠੀਆਂ ਕਰੇ ਵੀ।
ਸੁਣਾਓ।
ਸਾਉਣ ਵੀਰ ਇਕੱਠੀਆਂ।
ਸੁਣਾਓ। ਫਿਰ ਸੁਣਾਓ, ਬੋਲੀ ਪਾਓ। ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ।
ਭਾਦੋ ਚੰਦਰੀ
ਭਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ। ਹਾਂ, ਹੁਣ ਵੀ ਪਾਉਂਦੀਆਂ ਨੇ ਕੁੜੀਆਂ ਇਹ ਬੋਲੀ।
ਤੇਰੀ ਮਾਂ ਨੂੰ ਲੱਖਣ ਨਾ ਆਇਆ,
ਤੀਆਂ ਦੇ ਵਿਚਾਲੇ ਤੋਰਿਆ। ਤੇਰੀ ਮਾਂ ਨੂੰ ਲਖਣ ਨਾ ਆਇਆ, ਤੀਆਂ ਦੇ ਵਿਚਾਲੇ ਤੋਰਿਆ। ਇਹ ਕੁੜੀਆਂ ਜਦੋਂ ਜੀਜਾ ਆਉਂਦਾ ਸੀ ਤੀਆਂ ਦੇਖਣ ਵਾਸਤੇ, ਉਹਨੂੰ ਗਾਉਂਦੀਆਂ ਸੀ ਨਾ, ਹੈ?
ਹਾਂ।
ਇਹ ਇਹ ਉਦੋਂ ਪਾਉਂਦੀਆਂ ਸੀ ਬੋਲੀ?
ਹੋਰ।
ਵੀ
ਮਿੱਟੀਆਂ ਦੇ ਵਿਚਾਲੇ ਤੋਰਤਾ।
ਵੀ ਜੀ ਤੀਆਂ 'ਚ ਕਿਉਂ ਆਇਆ ਇਹ? ਫਿਰ ਉਹਦੀ ਮਾਂ ਨੂੰ, ਭੈਣ ਨੂੰ, ਸਾਰਿਆਂ ਨੂੰ ਬੋਲੀਆਂ ਪਾਉਣ ਲੱਗ ਜਾਂਦੀ ਸੀ ਨਾ।
ਤੀਆਂ 'ਚ ਕਿਉਂ ਆਇਆ? ਬੋਲੀਆਂ ਪਾਉਣ ਲੱਗ ਜਾਂਦੇ ਆ।
ਨਾ ਉਹ ਗੁੱਸਾ ਕਰਦਾ ਸੀ ਨਾ?
ਨਾ ਨਾ।
ਪਹਿਲਾਂ ਜੀਜੇ ਤੀਆਂ ਦੇਖਣ ਵੀ ਜਾਇਆ ਕਰਦੇ ਨਾ।
ਹਾਂ।
ਜਿੱਦੇ ਲਾਸਟ ਤੀਆਂ ਹੁੰਦੀਆਂ ਸੀ, ਉਦੋਂ ਆਉਂਦੇ ਸੀ, ਕਹਿੰਦੇ ਵੀ ਅੱਜ ਲੈਣ ਜਾਣਾ ਵੀ ਮੈਂ ਆਪਣੇ ਘਰ ਵਾਲੀ ਨੂੰ ਨਾ।
ਤੇ ਇਹ ਵੀ ਮੈਂ ਭੁੱਲ ਗਈ, ਉਹ ਕਹਿੰਦਾ ਹੁੰਦਾ, ਮੈਂ ਮਾਂ ਦਾ ਭੇਜਿਆ ਨਾ ਆਇਆ, ਤੇਰੀ ਮੋਹ ਮਮਤਾ ਦਾ ਮਾਰਿਆ ਆਇਆ।
ਹਾਂ।
ਇਹ ਮੈਂ ਭੁੱਲ ਗਈ। ਮੈਂ ਮਾਂ ਦਾ ਭੇਜਿਆ ਨਾ ਆਇਆ, ਤੇਰੀ ਮੋਹ ਮਮਤਾ ਦਾ ਮਾਰਿਆ, ਐਡੀ ਦੂਰੋਂ ਆਇਆ ਚੱਲ ਕੇ।
ਅੱਛਾ। ਹਾਂ।
ਤੇਰੀ ਮੋਹ।